ਸਤਿ ਸ੍ਰੀ ਅਕਾਲ ਜੀ। ਆ ਇੱਕ ਬਰਾਂਡਾ ਕਵਰ ਕਰਿਆ ਸੀ ਏਸੀ। ਇਹਦੇ ਅੰਦਰ ਏਸੀ ਵੀ ਲੱਗ ਸਕਦਾ। ਬਾਹਰਲੇ ਪਾਸੇ ਨਾ ਸ਼ੀਸ਼ੇ ਵਾਲੇ ਪੱਲੇ ਚੜ੍ਹਦੇ ਕਰਿਆ ਤੇ ਅੰਦਰਲੇ ਪਾਸੇ ਇਹਦੇ ਜਾਲੀ ਆ, ਦੋਨੇ ਕੰਮ ਕਰਦਾ ਇਹ। ਆਮ ਜਿਹੜਾ ਬਰਾਂਡਾ ਕਰਦੇ ਆ, ਕਈ ਕੱਲੀ ਜਾਲੀ ਲਵਾ ਦਿੰਦੇ ਆ ਜਾਂ ਸ਼ੀਸ਼ਾ ਲਵਾ ਦਿੰਦੇ ਆ। ਜੇ ਸ਼ੀਸ਼ਾ ਲਵਾ ਦਿੰਦੇ ਆ ਤਾਂ ਗੁੰਮ ਬਣ ਜਾਂਦਾ। ਇਹਦੇ ਨਾਲ ਦਾ ਕੰਮ ਤਿਆਰ ਕਰਵਾਉਣ ਲਈ ਸੰਪਰਕ ਕਰੋ, ਬਾਜਾਖਾਨਾ ਰੋਡ, ਨੇੜੇ ਤਿੰਨ ਕੋਣੀ ਭਦੌੜ, ਗਿੱਲ ਐਲੂਮੀਨੀਅਮ ਵਰਕਸ। ਸਾਡੇ ਨਾਲ ਸੰਪਰਕ ਜ਼ਰੂਰ ਕਰੋ ਇੱਕ ਵਾਰੀ। ਸਾਡੇ ਕੋਲ ਕਿਚਨ ਕੱਪ ਬੋਰਡ ਵੀ ਐਲੂਮੀਨੀਅਮ ਦੇ ਵਿੱਚ ਤਿਆਰ ਹੁੰਦੇ ਆ, ਸਾਰਾ ਸਿਉਂਕ ਸਲਾਬ ਤੋਂ ਰਹਿਤ।
ਹਾਂ, ਨਹੀਂ।